ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ। ਤੁਸੀਂ ਦੇਖੋ, ਪਹਿਲਾ ਟੈਨਿਓਰ ਲੈ ਲਓ ਜਾਂ ਦੂਜਾ ਟੈਨਿਓਰ ਲੈ ਲਓ, ਕੱਲਾ Farm ਹਾਊਸ ਬਣਾਇਆ ਉਹਨਾਂ ਨੇ ਤੇ ਬਸ, ਨਾ ਨਿਕਲੇ, ਨਾ ਗਏ, ਨਾ ਮਿਲੇ। ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ। ਤੁਸੀਂ ਦੇਖੋ, ਪਹਿਲਾ ਟੈਨਿਓਰ ਲੈ ਲਓ ਜਾਂ ਦੂਜਾ ਟੈਨਿਓਰ ਲੈ ਲਓ, ਕੱਲਾ Farm ਹਾਊਸ ਬਣਾਇਆ ਉਹਨਾਂ ਨੇ ਤੇ ਬਸ, ਨਾ ਨਿਕਲੇ, ਨਾ ਗਏ, ਨਾ ਮਿਲੇ। ਪੰਜ ਸਾਲ, ਦਸ ਸਾਲ ਪਹਿਲੇ, ਪੰਜ ਸਾਲ ਉਹਦੇ ਬਾਅਦ। ਮੈਂ ਵੱਡੇ ਬਾਦਲ ਸਾਹਿਬ ਵਾਸਤੇ ਉਹਨਾਂ ਬੇਟਾ ਕਰਕੇ ਨਹੀਂ ਕਰ ਰਿਹਾ ਜੀ, ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ, ਜਦੋਂ ਰਾਤ ਨੂੰ ਲੱਗੇ ਦਿਨੇ ਉਹ ਸੋਚਦੇ ਰਹਿੰਦੇ ਸੀ ਕੀ ਕੀ ਕਰਨਾ, ਕੀ ਕੀ ਕਰਨਾ। ਜਿੰਨਾ ਤੱਕ ਉਹ ਲੀਡਰ ਕੋਲ ਦਾ ਮਨ 'ਚ ਫਿਕਰ ਨਾ ਹੋਏ ਆਪਣੇ ਸੂਬੇ ਦਾ, ਪੈਸ਼ਨ ਨਾ ਹੋਏ, ਸਾਰੀ ਚੀਜ਼ ਪੈਸ਼ਨ ਨਾਲ ਹੈ। ਅੱਛਾ, ਇੱਕ ਹੋਰ ਗੱਲ ਹੈ, ਜਿਵੇਂ ਮੈਂ ਕਿਹਾ ਪੈਸੇ ਦੀ ਲੋੜ ਹੀ ਨਹੀਂ ਹੁੰਦੀ, ਤੁਹਾਡੇ ਕੋਲ ਆਈਡੀਆ ਚਾਹੀਦੇ ਆ, ਪੈਸਾ ਆਈਡੀਆ ਦੇ ਮਗਰ ਮਗਰ ਹੀ ਆਉਂਦਾ ਹੈ। ਹੁਣ ਹਾਈਵੇ ਬਣਾਉਣੇ ਆ, ਤੁਹਾਡੇ ਕੋਲੇ ਆਪਣੇ ਕੋਲ ਪੈਸੇ, ਤੁਸੀਂ ਤਾਂ ਆਈਡੀਆ ਅੱਜ ਕੱਲ੍ਹ ਪਲੈਨਿੰਗ ਤੁਸੀਂ ਕਰੋ ਤੇ ਮਗਰ ਇਨਵੈਸਟਮੈਂਟ ਆਏਗੀ। ਪਾਵਰ ਪਲਾਂਟ ਚ ਅਸੀਂ ਕੀ ਹੈ, ਸਭ ਤੋਂ ਸਸਤੇ ਪਾਵਰ ਪਲਾਂਟ ਇੰਡੀਆ ਵਿੱਚ ਲਾਏ ਗਏ ਤਾਂ ਅਕਾਲੀ ਦਲ ਦੀ ਸਰਕਾਰ ਨੇ ਲਾਏ। ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ। ਤੁਸੀਂ ਦੇਖੋ, ਪਹਿਲਾ ਟੈਨਿਓਰ ਲੈ ਲਓ ਜਾਂ ਦੂਜਾ ਟੈਨਿਓਰ ਲੈ ਲਓ, ਕੱਲਾ Farm ਹਾਊਸ ਬਣਾਇਆ ਉਹਨਾਂ ਨੇ ਤੇ ਬਸ, ਨਾ ਨਿਕਲੇ, ਨਾ ਗਏ, ਨਾ ਮਿਲੇ। ਪੰਜ ਸਾਲ, ਦਸ ਸਾਲ ਪਹਿਲੇ, ਪੰਜ ਸਾਲ ਉਹਦੇ ਬਾਅਦ। ਮੈਂ ਵੱਡੇ ਬਾਦਲ ਸਾਹਿਬ ਵਾਸਤੇ ਉਹਨਾਂ ਬੇਟਾ ਕਰਕੇ ਨਹੀਂ ਕਰ ਰਿਹਾ ਜੀ, ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ, ਜਦੋਂ ਰਾਤ ਨੂੰ ਲੱਗੇ ਦਿਨੇ ਉਹ ਸੋਚਦੇ ਰਹਿੰਦੇ ਸੀ ਕੀ ਕੀ ਕਰਨਾ, ਕੀ ਕੀ ਕਰਨਾ। ਜਿੰਨਾ ਤੱਕ ਉਹ ਲੀਡਰ ਕੋਲ ਦਾ ਮਨ 'ਚ ਫਿਕਰ ਨਾ ਹੋਏ ਆਪਣੇ ਸੂਬੇ ਦਾ, ਪੈਸ਼ਨ ਨਾ ਹੋਏ, ਸਾਰੀ ਚੀਜ਼ ਪੈਸ਼ਨ ਨਾਲ ਹੈ। ਅੱਛਾ, ਇੱਕ ਹੋਰ ਗੱਲ ਹੈ, ਜਿਵੇਂ ਮੈਂ ਕਿਹਾ ਪੈਸੇ ਦੀ ਲੋੜ ਹੀ ਨਹੀਂ ਹੁੰਦੀ, ਤੁਹਾਡੇ ਕੋਲ ਆਈਡੀਆ ਚਾਹੀਦੇ ਆ, ਪੈਸਾ ਆਈਡੀਆ ਦੇ ਮਗਰ ਮਗਰ ਹੀ ਆਉਂਦਾ ਹੈ। ਹੁਣ ਹਾਈਵੇ ਬਣਾਉਣੇ ਆ, ਤੁਹਾਡੇ ਕੋਲੇ ਆਪਣੇ ਕੋਲ ਪੈਸੇ, ਤੁਸੀਂ ਤਾਂ ਆਈਡੀਆ ਅੱਜ ਕੱਲ੍ਹ ਪਲੈਨਿੰਗ ਤੁਸੀਂ ਕਰੋ ਤੇ ਮਗਰ ਇਨਵੈਸਟਮੈਂਟ ਆਏਗੀ। ਪਾਵਰ ਪਲਾਂਟ ਚ ਅਸੀਂ ਕੀ ਹੈ, ਸਭ ਤੋਂ ਸਸਤੇ ਪਾਵਰ ਪਲਾਂਟ ਇੰਡੀਆ ਵਿੱਚ ਲਾਏ ਗਏ ਤਾਂ ਅਕਾਲੀ ਦਲ ਦੀ ਸਰਕਾਰ ਨੇ ਲਾਏ। ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ। ਤੁਸੀਂ ਦੇਖੋ, ਪਹਿਲਾ ਟੈਨਿਓਰ ਲੈ ਲਓ ਜਾਂ ਦੂਜਾ ਟੈਨਿਓਰ ਲੈ ਲਓ, ਕੱਲਾ Farm ਹਾਊਸ ਬਣਾਇਆ ਉਹਨਾਂ ਨੇ ਤੇ ਬਸ, ਨਾ ਨਿਕਲੇ, ਨਾ ਗਏ, ਨਾ ਮਿਲੇ। ਪੰਜ ਸਾਲ, ਦਸ ਸਾਲ ਪਹਿਲੇ, ਪੰਜ ਸਾਲ ਉਹਦੇ ਬਾਅਦ। ਮੈਂ ਵੱਡੇ ਬਾਦਲ ਸਾਹਿਬ ਵਾਸਤੇ ਉਹਨਾਂ ਬੇਟਾ ਕਰਕੇ ਨਹੀਂ ਕਰ ਰਿਹਾ ਜੀ, ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ, ਜਦੋਂ ਰਾਤ ਨੂੰ ਲੱਗੇ ਦਿਨੇ ਉਹ ਸੋਚਦੇ ਰਹਿੰਦੇ ਸੀ ਕੀ ਕੀ ਕਰਨਾ, ਕੀ ਕੀ ਕਰਨਾ। ਜਿੰਨਾ ਤੱਕ ਉਹ ਲੀਡਰ ਕੋਲ ਦਾ ਮਨ 'ਚ ਫਿਕਰ ਨਾ ਹੋਏ ਆਪਣੇ ਸੂਬੇ ਦਾ, ਪੈਸ਼ਨ ਨਾ ਹੋਏ, ਸਾਰੀ ਚੀਜ਼ ਪੈਸ਼ਨ ਨਾਲ ਹੈ। ਅੱਛਾ, ਇੱਕ ਹੋਰ ਗੱਲ ਹੈ, ਜਿਵੇਂ ਮੈਂ ਕਿਹਾ, ਪੈਸੇ ਦੀ ਲੋੜ ਹੀ ਨਹੀਂ ਹੁੰਦੀ। ਤੁਹਾਡੇ ਕੋਲ ਆਈਡੀਆ ਚਾਹੀਦੇ ਆ, ਪੈਸਾ ਆਈਡੀਆ ਦੇ ਮਗਰ ਮਗਰ ਹੀ ਆਉਂਦਾ ਹੈ। ਹੁਣ ਹਾਈਵੇ ਬਣਾਉਣੇ ਆ, ਤੁਹਾਡੇ ਕੋਲੇ ਆਪਣੇ ਕੋਲ ਪੈਸੇ, ਤੁਸੀਂ ਤਾਂ ਆਈਡੀਆ, ਅੱਜ ਕੱਲ ਪਲੈਨਿੰਗ ਤੁਸੀਂ ਕਰੋ ਤੇ ਮਗਰ ਇਨਵੈਸਟਮੈਂਟ ਆਏਗੀ। ਪਾਵਰ ਪਲਾਂਟ ਚ ਅਸੀਂ ਕੀ ਹੈ, ਸਭ ਤੋਂ ਸਸਤੇ ਪਾਵਰ ਪਲਾਂਟ ਇੰਡੀਆ ਵਿੱਚ ਲਾਏ ਗਏ ਤਾਂ ਅਕਾਲੀ ਦਲ ਦੀ ਸਰਕਾਰ ਨੇ ਲਾਏ।